ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। I hope ਦੋਸਤੋ ਤੁਸੀਂ ਮਸਤ ਹੋਵੋਗੇ, ਵਧੀਆ ਹੋਵੋਗੇ, ਵਧੀਆ ਤਰੀਕੇ ਨਾਲ ਆਪਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋਵੋਗੇ। ਤਾਂ ਦੋਸਤੋ, ਅੱਜ ਆਪਾਂ ਗੱਲ ਵਿਸ਼ਰਾਮ ਚਿੰਨ੍ਹ ਦੀ ਕਰਾਂਗੇ, ਜੋ ਕਿ ਪੇਪਰ A ਜਾਂ ਪੇਪਰ B ਕੋਈ ਮਰਜ਼ੀ ਹੋਵੇ, ਮਤਲਬ ਕਿ ਪੰਜਾਬੀ ਐਲੀਜੀਬਿਲਟੀ ਟੈਸਟ ਹੈ, ਉਸ ਦੇ ਵਿੱਚ ਵਿਸ਼ਰਾਮ ਚਿੰਨ੍ਹ ਦੇ ਕੁਐਸਚਨ ਹਨ ਜੋ ਬਹੁਤ ਹੀ ਜ਼ਿਆਦਾ ਪੁੱਛੇ ਜਾਂਦੇ ਹਨ। ਤਾਂ ਦੋਸਤੋ, ਇਸ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇੰਪੋਰਟੈਂਟ ਰੋਲ ਅਦਾ ਕਰਦਾ ਹੈ ਇਹ ਟੌਪਿਕ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਦੱਸਿਆ ਜਾਵੇਗਾ, ਵਿਸ਼ਰਾਮ ਚਿੰਨ੍ਹ ਬਾਰੇ ਦੱਸਿਆ ਜਾਵੇਗਾ। ਤਾਂ ਦੋਸਤੋ, ਵਧੀਆ ਲੱਗੀ ਵੀਡੀਓ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਸਭ ਤੋਂ ਪਹਿਲਾਂ ਜੋ ਕਿ ਇੱਥੋਂ ਕੁਐਸਚਨ ਬਣਦੇ ਹਨ। ਦੋਸਤੋ, ਇਕੱਲਾ ਵਿਸ਼ਰਾਮ ਚਿੰਨ੍ਹ ਹੀ ਨਹੀਂ, ਇੱਥੇ ਕੋਈ ਹੋਰ ਕੁਐਸਚਨ ਵੀ ਬਣਦਾ ਹੈ ਪੇਪਰ ਏ ਦੇ ਵਿੱਚ। ਉਹ ਹੈ ਦੋਸਤੋ, ਜਿਸ ਤਰ੍ਹਾਂ ਇੱਥੇ ਲਿਖਿਆ ਹੋਇਆ ਹੈ, ਵਾਕ ਵਿਆਕਰਨ ਵਿੱਚ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ, ਵੈਰੀ ਇੰਪੋਰਟੈਂਟ, ਸੌਰੀ, ਸਭ ਤੋਂ ਵੱਡੀ ਇਕਾਈ ਹੈ, ਵੈਰੀ ਵੈਰੀ ਇੰਪੋਰਟੈਂਟ, ਕਿਉਂਕਿ ਪੇਪਰ ਏ ਦੇ ਵਿੱਚ ਕੁਆਲੀਫਾਈ ਨੇਚਰ ਪੇਪਰ ਦੇ ਵਿੱਚ ਇਹ ਕਹਿ ਲੈਂਦੇ ਹਾਂ, ਉਸ ਵਿੱਚ ਦੋਸਤੋ ਸਿੱਧਾ ਸਿੱਧਾ ਪੁੱਛਿਆ ਗਿਆ ਹੈ ਇਹ ਕੁਐਸਚਨ। ਦੋਸਤੋ, ਇਹ ਪੁੱਛਿਆ ਗਿਆ ਵਿਆਕਰਨ ਦੀ, ਮਤਲਬ ਵਿਆਕਰਨ ਵਿੱਚ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ ਜੋ ਉਹ ਹੈ ਦੋਸਤੋ ਧੁਨੀ ਹੈ। ਇਹ ਵੈਰੀ ਇੰਪੋਰਟੈਂਟ ਕੁਐਸਚਨ ਹੈ। ਜੇਕਰ ਦੋਸਤੋ ਆ ਜਾਵੇ ਭਾਸ਼ਾ ਦੀ ਛੋਟੀ ਤਾਂ ਠੀਕ ਹੈ, ਬਟ ਕੀ ਹੈ ਨਾਲ ਸਾਰਥਕ ਵੀ ਕਹਿ ਦਿੰਦਾ ਹੈ। ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਉਹ ਹੈ ਦੋਸਤੋ ਸ਼ਬਦ, ਇਸਦਾ ਆਨਸਰ ਹੈ। ਅਤੇ ਵਿਆਕਰਨ ਵਿੱਚ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਉਹ ਹੈ ਸਾਡੀ ਵਾਕ ਹੈ। ਦੋਸਤੋ, ਇਹ ਯਾਦ ਰੱਖਣ ਵਾਲੀ ਵੈਰੀ ਵੈਰੀ ਇੰਪੋਰਟੈਂਟ ਲਾਈਨ ਹੈ ਇਹ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਲਾਈਨ ਸੀ ਪਹਿਲੀ ਹੀ, ਟੂ ਬੀ ਪੁਆਇੰਟ ਹੀ ਤੁਹਾਨੂੰ ਇੱਥੇ ਦੱਸਿਆ ਜਾਵੇਗਾ, ਜੋ ਕਿ ਪੇਪਰ ਦੇ ਵਿੱਚ ਸਿੱਧਾ ਸਿੱਧਾ ਪੁੱਛਿਆ ਜਾਂਦਾ ਹੈ। ਇਹ ਲਾਈਨਾਂ ਤੁਹਾਨੂੰ ਉਸੇ ਬਾਰੇ ਹੀ ਇੰਡੀਕੇਟ ਕਰਨਗੀਆਂ, ਕੋਈ ਹੋਰ ਫਾਲਤੂ ਕੰਟੈਂਟ ਤੁਹਾਨੂੰ ਨਹੀਂ ਦਿੱਤਾ ਜਾਵੇਗਾ ਦੋਸਤੋ।
ਨੈਕਸਟ ਕਹਿੰਦਾ, ਹੁਣ ਆਪਾਂ ਦੇਖਦੇ ਹਾਂ ਵਿਸ਼ਰਾਮ ਚਿੰਨ੍ਹ ਬਾਰੇ। ਵਿਸ਼ਰਾਮ ਚਿੰਨ੍ਹ ਦੀ ਜੇਕਰ ਦੇਖਿਆ ਜਾਵੇ, ਕਹਿੰਦਾ ਹੈ ਇੱਕ ਵਾਕ ਨੂੰ ਦੂਜੇ ਵਾਕ ਤੋਂ ਨਿਖੇੜਨ ਜਾਂ ਵੱਖ ਕਰਨ ਲਈ ਕੋਈ ਨਾ ਕੋਈ ਚਿੰਨ੍ਹ ਲਗਾਇਆ ਜਾਂਦਾ ਹੈ। ਸਾਨੂੰ ਪਤਾ ਹੈ ਸਰ ਜੀ, ਜੇਕਰ ਉੱਥੇ ਕਹਿ ਦਿੱਤਾ ਕਿ ਰਾਮ ਖੇਡਦਾ ਹੈ, ਇਹ ਤਾਂ ਸਿੱਧਾ ਬਣ ਗਿਆ ਖੇਡਦਾ ਹੈ, ਪਿੱਛੇ ਲੱਗ ਗਈ ਡੰਡੀ, ਮਤਲਬ ਕੀ ਹੈ? ਵਾਕ ਕੰਪਲੀਟ ਹੋ ਗਿਆ। ਤਾਂ ਇਹ ਕੀ ਹੈ? ਚਿੰਨ੍ਹ ਲਗਾਇਆ ਗਿਆ ਹੈ। ਕਿਹੜਾ ਸਰ ਜੀ? ਡੰਡੀ ਲਗਾਇਆ ਗਿਆ। ਤੇ ਇਹ ਕੀ ਹੈ? ਸਾਡਾ ਵਿਸ਼ਰਾਮ ਚਿੰਨ੍ਹ ਹੈ। ਅੱਗੇ ਦੇਖਦੇ ਹਾਂ ਦੋਸਤੋ, ਕਹਿੰਦਾ ਹੈ ਇਹ ਚਿੰਨ੍ਹ ਕੀ ਕੀ ਹੋ ਸਕਦਾ ਹੈ? ਜਾਂ ਤਾਂ ਕੋਮਾ ਹੋ ਸਕਦਾ ਹੈ ਜਾਂ ਡੰਡੀ ਹੋ ਸਕਦਾ ਹੈ। ਮਤਲਬ ਕੀ ਹੈ? ਅਸੀਂ ਵਾਕ ਬਣਾਇਆ, ਉਸ ਦੇ ਪਿੱਛੇ ਡੰਡੀ ਲੱਗੀ ਤਾਂ ਉਹ ਕੀ ਹੈ? ਪੂਰਨ ਵਿਰਾਮ ਬਣ ਗਿਆ। ਤਾਂ ਦੋਸਤੋ, ਇੱਥੋਂ ਹੀ ਕੁਐਸਚਨ ਬਣ ਕੇ ਆਵੇਗਾ, ਡੰਡੀ ਵਾਲਾ ਕੁਐਸਚਨ ਬਣ ਕੇ ਆਵੇਗਾ। ਦੋਸਤੋ, ਕਿੱਥੋਂ ਕਿੱਥੋਂ ਕੁਐਸਚਨ ਬਣ ਕੇ ਆ ਸਕਦਾ ਹੈ, ਜੋ ਆਇਆ ਵੀ ਹੈ, ਤਾਂ ਇਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਤੁਸੀਂ ਸਿਲੈਕਸ਼ਨ ਲੈਣੀ ਹੈ। ਓਨਲੀ ਕੁਆਲੀਫਾਈ ਨੇਚਰ ਦਾ ਐਗਜ਼ਾਮ ਹੀ ਕਰੈਕ ਨਹੀਂ ਕਰਨਾ, ਤੁਸੀਂ ਗੌਰਮੈਂਟ ਜੋਬ ਵਾਲਾ ਪੇਪਰ ਵੀ ਕਰੈਕ ਕਰਨਾ ਹੈ ਅਤੇ ਗੌਰਮੈਂਟ ਜੋਬ ਤੁਸੀਂ ਪ੍ਰਾਪਤ ਕਰਨੀ ਹੈ ਦੋਸਤੋ। ਤਾਂ ਇਸੇ ਕਰਕੇ ਇਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ, ਨਹੀਂ ਤਾਂ ਤੁਹਾਨੂੰ ਕੋਈ ਸ਼ੌਂਕ ਨਹੀਂ ਹੈ ਇਸ ਤਰ੍ਹਾਂ ਦੀ ਵੀਡੀਓ ਦੇਖਣ ਦਾ ਦੋਸਤੋ। ਤਾਂ ਅਸੀਂ ਦੇਖਦੇ ਹਾਂ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ। ਕਿੰਨਾਂ ਨੂੰ ਦੋਸਤੋ? ਕੋਮਾ ਡੰਡੀ ਨੂੰ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ। ਨੈਕਸਟ ਕਹਿੰਦਾ ਹੈ ਇਸ ਪ੍ਰਕਾਰ ਦੇ ਹੋਰ ਵੀ ਵਿਸ਼ਰਾਮ ਚਿੰਨ੍ਹ ਹਨ। ਕਿਹੜੇ ਕਿਹੜੇ ਹਨ, ਦੇਖ ਲੈਂਦੇ ਹਾਂ। ਜਿਵੇਂ ਕੋਮਾ ਬਿੰਦੀ ਹੋ ਗਿਆ, ਦੁਬਿੰਦੀ ਹੋ ਗਿਆ, ਪ੍ਰਸ਼ਨ ਚਿੰਨ੍ਹ ਹੋ ਗਿਆ, ਵਿਸਮਿਕ ਚਿੰਨ੍ਹ ਹੋ ਗਿਆ। ਵੈਰੀ ਵੈਰੀ ਇੰਪੋਰਟੈਂਟ, ਕਿਉਂਕਿ ਕੋਮਾ ਬਿੰਦੀ ਜਾਂ ਬਿੰਦੀ ਕੋਮਾ ਦਾ ਸਿੰਬਲ ਅਸੀਂ ਯਾਦ ਰੱਖਣਾ ਹੈ, ਇਸ ਤਰ੍ਹਾਂ ਹੁੰਦਾ ਹੈ। ਦੁਬਿੰਦੀ ਇਸ ਤਰ੍ਹਾਂ ਹੁੰਦੀ ਹੈ, ਡਬਲ ਬਿੰਦੀ ਪਾਈ ਹੁੰਦੀ ਹੈ, ਇਸ ਤਰ੍ਹਾਂ ਹੁੰਦੀ ਹੈ। ਪ੍ਰਸ਼ਨ ਚਿੰਨ੍ਹ ਚੰਗੀ ਤਰ੍ਹਾਂ ਪਤਾ ਹੈ ਸਰ ਜੀ, ਇਸ ਤਰ੍ਹਾਂ ਹੀ ਹੁੰਦਾ ਹੈ। ਅਤੇ ਵਿਸਮਿਕ ਚਿੰਨ੍ਹ ਜੋ ਕਿ ਵੈਰੀ ਵੈਰੀ ਇੰਪੋਰਟੈਂਟ ਹੈ, ਇਹ ਕੀ ਹੈ? ਇਸ ਤਰ੍ਹਾਂ ਹੁੰਦਾ ਹੈ। ਹੁਣ ਦੋਸਤੋ, ਜਦੋਂ ਵਿਸਮਿਕ ਚਿੰਨ੍ਹ ਦਾ ਕੁਐਸਚਨ ਆਉਂਦਾ ਹੈ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਵਿਸਮਿਕ ਦਾ ਕੁਐਸਚਨ ਹੈਗਾ। ਨਹੀਂ ਦੋਸਤੋ, ਵਿਸ਼ਰਾਮ ਚਿੰਨ੍ਹ ਦਾ ਕੁਐਸਚਨ ਆਉਂਦਾ ਹੈ। ਕਿਹੜੇ ਕਿਹੜੇ ਹਨ? ਵਿਸਮਿਕ ਚਿੰਨ੍ਹ ਵੀ ਉਸ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦਾ ਹੈ ਅਤੇ ਸਭ ਤੋਂ ਜ਼ਿਆਦਾ ਕੁਐਸਚਨ ਇੱਥੋਂ ਹੀ ਬਣਦੇ ਹਨ।
ਦੋਸਤੋ, ਕਹਿੰਦਾ ਹੈ ਅਸੀਂ ਕਹਿ ਸਕਦੇ ਹਾਂ ਕਿ, ਕੀ ਕਹਿ ਸਕਦੇ ਹਾਂ? ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਸਰਲ, ਸਪਸ਼ਟ, ਠੀਕ ਢੰਗ ਨਾਲ ਲਿਖਣ ਲਈ ਵਿਸ਼ਰਾਮ ਚਿੰਨ੍ਹ ਬਹੁਤ ਹੀ ਮਹੱਤਵਪੂਰਨ ਹੁੰਦੇ ਹਨ। ਠੀਕ ਆ ਜੀ, ਅੱਗੇ ਦੇਖਦੇ ਹਾਂ ਦੋਸਤੋ। ਦੇਖੋ, ਬਟ ਹੁੰਦਾ ਕੀ ਹੈ, ਇਹਨਾਂ ਦੀ ਜਦੋਂ ਕੀ ਆ ਥਾਂ ਨੂੰ ਬਦਲ ਦਿੱਤਾ ਜਾਵੇ ਤਾਂ ਅਰਥਾਂ ਵਿੱਚ ਭਾਰੀ ਤਬਦੀਲੀ ਆ ਜਾਂਦੀ ਹੈ। ਜਿੱਥੇ ਸਰ ਜੀ ਕੋਮਾ ਲਾਤਾ, ਜੇਕਰ ਇਹ ਕੋਮਾ ਇੱਥੇ ਨਾ ਲਾਇਆ, ਇੱਥੋਂ ਕਿਤੇ ਹੋਰ ਲਾ ਦਿੱਤਾ ਨਾ, ਤਾਂ ਮਤਲਬ ਕਿ ਵਿਸ਼ਰਾਮ ਚਿੰਨ੍ਹ ਜਿੱਥੇ ਵੀ ਲਾ ਦਿੱਤਾ ਉੱਥੋਂ ਕੀ ਹੈ, ਤਬਦੀਲੀ ਆ ਜਾਂਦੀ ਹੈ ਅਰਥ ਵਿੱਚ। ਦੇਖੋ, ਸਭ ਤੋਂ ਪਹਿਲਾਂ ਕਹਿੰਦਾ ਹੈ ਰੋਕੋ ਨਾ ਜਾਣ ਦਿਓ, ਰੋਕੋ ਨਾ ਜਾਣ ਦਿਓ। ਪਹਿਲਾ ਵਾਕ ਤਾਂ ਇਹ ਕਹਿ ਰਿਹਾ ਹੈ ਕਿਉਂਕਿ ਇੱਥੇ ਡੰਡੀ ਲੱਗੀ ਹੋਈ ਹੈ ਓਨਲੀ। ਅਗਲੇ ਦੇ ਵਿੱਚ ਕਹਿੰਦਾ ਹੈ ਰੋਕੋ, ਇੱਥੇ ਕੀ ਲਾ ਦਿੱਤਾ ਦੋਸਤੋ? ਕੋਮਾ ਲਾ ਦਿੱਤਾ। ਤਾਂ ਰੋਕੋ ਨਾ ਜਾਣ ਦਿਓ, ਰੋਕੋ ਨਾ ਜਾਣ ਦਿਓ, ਮਤਲਬ ਕਿ ਉਹਨੂੰ ਰੋਕ ਲਓ, ਜਾਣ ਨਾ ਦਿਓ। ਦੇਖੋ ਦੋਸਤੋ, ਇੱਥੇ ਕੋਮਾ ਲੱਗਣ ਨਾਲ ਹੀ ਇੰਨਾ ਜ਼ਿਆਦਾ ਪ੍ਰਭਾਵ ਪੈ ਗਿਆ ਇਸ ਵਾਕ ਦੇ ਵਿੱਚ। ਮਤਲਬ ਕੀ ਹੈ, ਵਿਸ਼ਰਾਮ ਚਿੰਨ੍ਹ ਹੈ ਜੋ ਇਹ ਇੰਨਾ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਕਿਸੇ ਵੀ ਵਾਕ ਦੇ ਵਿੱਚ। ਤਾਂ ਦੋਸਤੋ, ਨੈਕਸਟ ਕਹਿੰਦਾ ਹੈ ਕਿ ਸਪਸ਼ਟ ਹੈ ਕਿ ਪਹਿਲੇ ਵਾਕ ਦਾ ਅਰਥ ਰੋਕਣਾ ਨਹੀਂ ਹੈ, ਜਾਣ ਦੇਣਾ ਹੈ, ਜਦ ਕਿ ਦੂਜੇ ਵਾਕ ਦਾ ਅਰਥ ਰੋਕ ਲਵੋ, ਜਾਣ ਨਹੀਂ ਦੇਣਾ ਹੈ। ਤਾਂ ਇਹ ਤਾਂ ਤੁਹਾਨੂੰ ਇੱਥੋਂ ਐਗਜ਼ਾਮਪਲ ਤੋਂ ਪਤਾ ਲੱਗ ਗਿਆ ਹੋਵੇਗਾ। ਹੁਣ ਦੇਖ ਲੈਂਦੇ ਹਾਂ ਅਸੀਂ ਇਸ ਦੀਆਂ ਟਾਈਪ ਕਿਹੜੀਆਂ-ਕਿਹੜੀਆਂ ਹਨ। ਮਤਲਬ ਕੀ ਹੈ, ਸਭ ਤੋਂ ਪਹਿਲਾਂ ਹੈ ਡੰਡੀ। ਹੁਣ ਦੋਸਤੋ, ਉੱਥੇ ਪੇਪਰ ਦੇ ਵਿੱਚ ਸਿੱਧਾ ਸਿੱਧਾ ਡੰਡੀ ਕੀ ਹੋਵੇਗਾ? ਜੇਕਰ ਡੰਡੀ ਕਹਿ ਦਿੱਤਾ ਜਾਵੇ ਤਾਂ ਨਹੀਂ ਆਵੇਗਾ। ਤਾਂ ਸਰ ਜੀ ਕੀ ਆਵੇਗਾ ਫਿਰ? ਡੰਡੀ ਨਹੀਂ ਆਵੇਗਾ। ਹੁਣ ਪੇਪਰ ਦੇ ਲਈ ਜੋ ਜੋ ਇੰਪੋਰਟੈਂਟ ਹੈ ਦੋਸਤੋ, ਇੱਕ ਤਾਂ ਤੁਹਾਡਾ ਇਹ ਇੰਪੋਰਟੈਂਟ ਬਣ ਜਾਂਦਾ ਹੈ ਦੋਸਤੋ। ਇੱਥੇ ਲਿਖਿਆ ਆਵੇਗਾ ਪੂਰਨ ਵਿਰਾਮ ਦਾ ਸਿੰਬਲ ਕਿਹੜਾ ਹੈ? ਡੰਡੀ ਨਹੀਂ ਪਾਵੇਗਾ, ਪੂਰਨ ਵਿਰਾਮ, ਮਤਲਬ ਕਿ ਇਹ ਪੂਰਾ ਪੂਰਾ ਜਦੋਂ ਕੀ ਹੈ ਵਿਰਾਮ ਮਿਲ ਜਾਂਦਾ ਹੈ। ਰਾਮ ਰੋਟੀ ਖਾਂਦਾ ਹੈ, ਡੰਡੀ, ਮਤਲਬ ਕੀ ਹੈ ਉਹ ਵਾਕ ਕੀ ਹੋ ਗਿਆ? ਪੂਰਾ ਹੋ ਗਿਆ, ਪੂਰਨ ਵਿਰਾਮ ਮਿਲ ਗਿਆ ਉਸਨੂੰ। ਤਾਂ ਪਹਿਲੀ ਤਾਂ ਇਹ ਹੋ ਗਈ, ਡੰਡੀ ਹੋ ਗਈ। ਮਤਲਬ ਕਿ ਤੁਸੀਂ ਦੋਸਤੋ ਇਕੱਲਾ ਡੰਡੀ ਨਾਮ ਯਾਦ ਨਹੀਂ ਰੱਖਣਾ, ਨਾਲ ਪੂਰਨ ਵਿਰਾਮ ਵੀ ਯਾਦ ਰੱਖਣਾ ਹੈ। ਦੂਜਾ ਕਹਿੰਦਾ ਹੈ ਕਾਮਾ ਜਾਂ ਅਲਪ ਵਿਰਾਮ। ਕੋਮਾ ਮਤਲਬ ਕਿ ਜਾਂ ਤਾਂ ਦੋਸਤੋ ਨੂੰ ਕੋਮਾ ਕਹਿੰਦੇ ਆ, ਜਾਂ ਇਸ ਨੂੰ ਕੀ ਕਹਿੰਦੇ ਆ? ਅਲਪ ਵਿਰਾਮ ਕਹਿੰਦੇ। ਤਾਂ ਪੇਪਰ ਦੇ ਵਿੱਚ ਪੂਰਨ ਵਿਰਾਮ ਤੇ ਅਲਪ ਵਿਰਾਮ ਆਵੇਗਾ ਦੋਸਤੋ। ਆਪਾਂ ਸਾਈਜ਼ ਡਿਕਰੀਜ਼ ਕਰ ਲੈਂਦੇ ਹਾਂ ਇਹਦਾ।
ਤਾਂ ਦੇਖੋ, ਪੂਰਨ ਵਿਰਾਮ ਪੇਪਰ ਵਿੱਚ ਆਵੇਗਾ। ਪੂਰਨ ਵਿਰਾਮ ਦਾ ਸਿੰਬਲ ਕੀ ਆ? ਡੰਡੀ ਹੁੰਦਾ ਹੈ। ਕੋਮਾ ਦਾ ਅਲਪ ਵਿਰਾਮ ਹੁੰਦਾ ਹੈ, ਤਾਂ ਕੋਮਾ ਵੀ ਆਵੇਗਾ ਤੇ ਪੁੱਛ ਲਵੇਗਾ ਕਿ ਅਲਪ ਵਿਰਾਮ ਦਾ ਚਿੰਨ੍ਹ ਕਿਹੜਾ ਹੈ ਦੋਸਤੋ। ਤਾਂ ਇਹ ਕੁਐਸਚਨ ਸਿੱਧਾ ਸਿੱਧਾ ਬਣੇਗਾ। ਕਿਹੜਾ ਬਣਿਆ ਸੀ ਦੋਸਤੋ? ਛੁੱਟ ਮਰੋੜੀ ਪਿਆ ਹੈ, ਇਹ ਪੇਪਰ ਦੇ ਵਿੱਚ ਕੁਐਸਚਨ ਬਣਿਆ ਸੀ ਦੋਸਤੋ। ਤਾਂ ਤੁਹਾਡੇ ਲਈ ਇਹਨਾਂ ਦੇ ਵੀ MCQ ਲਿਆਂਦੇ ਜਾਣਗੇ ਅਤੇ ਉੱਥੋਂ ਤੁਹਾਨੂੰ ਚੈੱਕ ਕੀਤਾ ਜਾਵੇਗਾ ਕਿ ਤੁਹਾਡੀ ਤਿਆਰੀ ਕਿੰਨੀ ਕੁ ਹੈ। ਦੋਸਤੋ, ਜੇਕਰ ਤੁਹਾਡੀ ਤਿਆਰੀ ਪੂਰੀ ਹੈ ਤਾਂ ਵੀ ਵਧੀਆ ਹੈ, ਕਿਉਂਕਿ ਤੁਹਾਡੀ ਪ੍ਰੈਕਟਿਸ ਹੋ ਜਾਵੇਗੀ, ਸਪੀਡ ਇਨਕਰੀਜ਼ ਹੋ ਜਾਵੇਗੀ। ਜੇਕਰ ਤੁਹਾਡੀ ਤਿਆਰੀ ਠੀਕ ਠਾਕ ਹੈ ਤਾਂ ਤੁਹਾਡੀ ਤਿਆਰੀ ਬੂਸਟ ਹੋ ਜਾਵੇਗੀ, ਤੁਹਾਨੂੰ ਇੱਥੋਂ ਪਤਾ ਲੱਗ ਜਾਵੇਗਾ। ਤਾਂ ਆਹ ਦੋਸਤੋ ਪੂਰਨ ਵਿਰਾਮ, ਸਰ ਜੀ ਇਹ ਕੁਐਸਚਨ ਆਵੇਗਾ ਬਣ ਕੇ। ਅਲਪ ਵਿਰਾਮ ਇਹ ਕੁਐਸਚਨ ਆਵੇਗਾ। ਹੁਣ ਕਿਸੇ ਮਰਜ਼ੀ ਤਰ੍ਹਾਂ ਆ ਸਕਦਾ, ਉੱਤੇ ਡੰਡੀ ਦਾ ਸਿੰਬਲ ਬਣਾ ਕੇ ਥੱਲੇ ਕਹਿ ਦਿੱਤਾ ਜਾਵੇਗਾ ਕਿ ਇਹਨਾਂ ਵਿੱਚੋਂ ਕਿਸ ਦਾ ਇਹ ਚਿੰਨ੍ਹ ਹੈ, ਤਾਂ ਵੀ ਆ ਸਕਦਾ। ਹੁਣ ਦੋਸਤੋ ਉੱਥੇ ਡੰਡੀ ਵੀ ਪਾ ਦੇਵੇਗਾ, ਆਪਸ਼ਨ 'ਚ ਡੰਡੀ ਪਾ ਦੇਵੇਗਾ ਅਤੇ ਦੂਜਾ ਕੀ ਹੋਵੇਗਾ? ਪੂਰਨ ਵਿਰਾਮ ਪਾਵੇਗਾ। ਅਤੇ ਤੀਜਾ ਕੀ ਹੋਵੇਗਾ ਦੋਸਤੋ? ਤੀਜਾ ਕੀ ਹੋਵੇਗਾ? ਦੋਨੋਂ ਵੀ ਪਾਵੇਗਾ। ਬਟ ਪੇਪਰ ਦੇ ਵਿੱਚ ਤੁਸੀਂ ਦੇਖਦੇ ਸਾਰ ਹੀ ਡੰਡੀ ਲਾਓਗੇ ਤੇ ਡੋਲੂ ਕੀ ਹੋਵੇਗਾ? ਮਾਂਜਿਆ ਜਾਵੇਗਾ, ਕੱਟਿਆ ਜਾਵੇਗਾ। 1 ਪੁਆਇੰਟ ਨੰਬਰ, 1.25 ਨੰਬਰ ਤੁਹਾਡੇ ਚਲੇ ਜਾਣਗੇ। ਤਾਂ ਇਹ ਗਲਤੀ ਬਿਲਕੁਲ ਨਹੀਂ ਕਰਨੀ। ਪੇਪਰ ਦੇ ਵਿੱਚ ਚਾਰੇ ਆਪਸ਼ਨਾਂ ਤੁਸੀਂ ਪੜ੍ਹਨੀਆਂ ਹਨ ਅਤੇ ਫਿਰ ਲਾਉਣਾ ਹੈ। ਕਾਹਲੀ ਅੱਗੇ ਟੋਏ ਹੁੰਦੇ ਹਨ ਦੋਸਤੋ। ਤਾਂ ਨੈਕਸਟ ਹੈ ਕੋਮਾ ਬਿੰਦੀ, ਜਾਂ ਇਸ ਨੂੰ ਕੀ ਕਹਿੰਦੇ ਆ? ਅਰਧ ਵਿਸ਼ਰਾਮ ਕਹਿ ਦਿੰਦੇ ਹਨ। ਦੋਸਤੋ, ਇਹਨਾਂ ਦੀ ਆਪਾਂ ਐਕਸਪਲੇਨੇਸ਼ਨ ਅੱਗੇ ਪੜਾਂਗੇ ਕਿ ਇਹ ਕੀ ਹੁੰਦੇ ਹਨ ਅਤੇ ਸਿੱਧੇ ਸਿੱਧੇ ਕੁਐਸਚਨ ਉੱਥੋਂ ਬਣ ਕੇ ਆਉਣਗੇ। ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਹੈ ਕਿ ਡੰਡੀ ਕਿੱਥੇ ਵਰਤੀ ਜਾਂਦੀ ਹੈ, ਕੋਮਾ ਕਿੱਥੇ ਵਰਤਿਆ ਜਾਂਦਾ ਹੈ ਤੇ ਬਿੰਦੀ ਕੋਮਾ ਕਿੱਥੇ ਵਰਤਿਆ ਜਾਂਦਾ ਹੈ। ਸਾਰਿਆਂ ਬਾਰੇ ਆਪਾਂ ਗੱਲ ਕਰਾਂਗੇ। ਤਾਂ ਦੋਸਤੋ, ਬਿੰਦੀ ਕੋਮਾ ਨਹੀਂ ਯਾਦ ਰੱਖਣਾ, ਕੋਮਾ ਬਿੰਦੀ ਨਹੀਂ ਯਾਦ ਰੱਖਣਾ, ਅਰਧ ਵਿਸ਼ਰਾਮ ਯਾਦ ਰੱਖਣਾ ਹੈ। ਤਾਂ ਇਹ ਬਹੁਤ ਇੰਪੋਰਟੈਂਟ ਹਨ ਪਿਛਲੇ ਨਾਮ, ਇਹਨਾਂ ਨੂੰ ਤੁਸੀਂ ਯਾਦ ਕਰਕੇ ਜਾਣਾ ਹੈ। ਪ੍ਰਸ਼ਨ ਚਿੰਨ੍ਹ ਨੋ ਡਾਊਟ ਸਾਰਿਆਂ ਨੂੰ ਪਤਾ ਹੋਵੇਗਾ। ਦੁਬਿੰਦੀ ਚਿੰਨ੍ਹ ਇਹ ਵੀ ਪਤਾ ਹੋਵੇਗਾ, ਦੋ ਬਿੰਦੀ ਤੋਂ ਬਣਿਆ ਹੈ ਦੁਬਿੰਦੀ। ਵਿਸਮਿਕ ਚਿੰਨ੍ਹ ਵੈਰੀ ਵੈਰੀ ਇੰਪੋਰਟੈਂਟ ਦੋਸਤੋ। ਇਹ ਕੀ ਆ? ਪੇਪਰ ਦੇ ਵਿੱਚ ਕੁਐਸਚਨ ਬਣ ਕੇ ਆਉਂਦੇ ਹਨ, ਉਹ ਤੁਹਾਨੂੰ ਸਟੈਨੋ ਵਾਲੇ ਪੇਪਰ 'ਚ ਦੇਖਣ ਨੂੰ ਮਿਲ ਗਿਆ ਹੋਵੇਗਾ ਕਿ ਕਿਸ ਤਰ੍ਹਾਂ ਦਾ ਕੁਐਸਚਨ ਆਇਆ ਸੀ ਉਦੋਂ ਤੇ ਉਸ ਨੂੰ ਅਸੀਂ ਟੈਕਲ ਕਿਵੇਂ ਕੀਤਾ ਸੀ, ਕਿਸ ਤਰ੍ਹਾਂ ਅਸੀਂ ਪਹਿਚਾਣ ਸਕਦੇ ਹਾਂ ਉਸ ਨੂੰ।
ਤਾਂ ਉਹ ਤੁਸੀਂ ਸਟੈਨੋ ਵਾਲੀ ਵੀਡੀਓ ਦੇਖ ਲੈਣਾ ਦੋਸਤੋ। ਤਾਂ ਉਸ ਵਿੱਚ ਇੱਕ ਤਾਂ ਪ੍ਰੀਵੀਅਸ ਈਅਰ ਕੁਐਸਚਨ ਹੋਣਗੇ ਤੇ ਦੂਸਰਾ ਕੀ ਤੁਹਾਨੂੰ ਪਤਾ ਲੱਗ ਜਾਵੇਗਾ ਕਿਸ ਟਾਈਪ ਦਾ ਕੁਐਸਚਨ ਵਿਸਮਿਕ ਚਿੰਨ੍ਹ ਦਾ ਬਣ ਕੇ ਆ ਰਿਹਾ ਹੈ। ਪੁੱਠੇ ਕੋਮੇ ਦੋਸਤੋ, ਬਰੈਕਟ। ਬਰੈਕਟ ਸਾਡੀਆਂ ਸਰ ਜੀ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਹਨ, ਇਹ ਯਾਦ ਰੱਖਣਾ ਹੈ। ਕਿੱਥੇ ਵਰਤੀ ਜਾਂਦੀ ਹੈ, ਕਿਉਂ ਵਰਤੀ ਜਾਂਦੀ ਹੈ, ਇਹ ਤੁਹਾਨੂੰ ਸਾਰਾ ਕੁਝ ਅੱਗੇ ਜਾ ਕੇ ਪਤਾ ਲੱਗੇਗਾ। ਬਿੰਦੀ, ਛੁੱਟ ਮਰੋੜੀ ਦੋਸਤੋ ਪੇਪਰ 'ਚ ਆਇਆ ਸੀ patwari ਦੇ ਵਿੱਚ ਕਿ CCDEO ਦੇ ਵਿੱਚ, patwari ਦੇ ਵਿੱਚ, ETC, ਪਤਾ ਨਹੀਂ ਕਿਹੜੇ ਪੇਪਰ ਵਿੱਚ ਆਏ, ਬਟ ਪੁੱਛਿਆ ਜ਼ਰੂਰ ਗਿਆ ਸੀ। ਤਾਂ ਇਹ ਤਾਂ ਆਪਦੇ ਆਪ ਵਿੱਚ ਇੰਪੋਰਟੈਂਟ ਹੈ ਹੀ, ਕਿਉਂਕਿ ਪੇਪਰ ਵਿੱਚ ਇਹ ਪੁੱਛਿਆ ਜਾ ਚੁੱਕਿਆ ਹੈ। ਨੈਕਸਟ ਕਹਿੰਦਾ ਹੈ ਦੋਸਤੋ ਡੈਸ਼। ਡੈਸ਼ ਹੈ, ਇਹ ਵੀ ਯਾਦ ਰੱਖਣਾ ਹੈ। ਡੈਸ਼ ਇੱਕ ਦੋਸਤੋ ਡੈਸ਼ ਹੁੰਦੀ ਹੈ, ਇੱਕ ਹੁੰਦੀ ਹੈ ਜੋੜਨੀ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਹੁਣ ਕੁਐਸਚਨ ਸਿੱਧਾ ਇੱਥੋਂ ਇਹ ਬਣ ਕੇ ਆਵੇਗਾ ਕਿ ਸਮਾਸੀ ਸ਼ਬਦ ਜੋ ਹੁੰਦੇ ਹਨ ਉਹਨਾਂ ਵਿੱਚ ਕੀ ਲਗਾਇਆ ਜਾਂਦਾ ਹੈ? ਤਾਂ ਦੋਸਤੋ ਉਹਨਾਂ ਵਿੱਚ ਹਮੇਸ਼ਾ ਜੋੜਨੀ ਲੱਗਦੀ ਹੈ, ਡੈਸ਼ ਨਹੀਂ ਲੱਗਦੀ। ਤਾਂ ਇਹ ਕੁਐਸਚਨ ਬਣ ਕੇ ਆਵੇਗਾ। ਦੁਬਿੰਦੀ ਡੈਸ਼, ਇਹ ਵੀ ਕੀ ਹੈ, ਇਸ ਦੀ ਟਾਈਪ ਹੈ। ਤਾਂ ਕਿੰਨੀਆਂ ਟਾਈਪ ਹਨ ਦੋਸਤੋ? 13 ਤਰ੍ਹਾਂ ਦੇ ਹਨ। ਕਿਹੜੇ ਕਿਹੜੇ ਹਨ? ਤਾਂ ਡੰਡੀ ਹੋ ਗਿਆ, ਮਤਲਬ ਕਿ ਪੂਰਨ ਵਿਰਾਮ ਹੋ ਗਿਆ, ਅਲਪ ਵਿਰਾਮ ਹੋ ਗਿਆ, ਅਰਧ ਵਿਸ਼ਰਾਮ ਹੋ ਗਿਆ, ਪ੍ਰਸ਼ਨ ਚਿੰਨ੍ਹ, ਦੁਬਿੰਦੀ ਚਿੰਨ੍ਹ, ਵਿਸਮਿਕ ਚਿੰਨ੍ਹ, ਪੁੱਠੇ ਕਾਮੇ, ਬਰੈਕਟ, ਬਿੰਦੀ, ਛੁੱਟ ਮਰੋੜੀ, ਡੈਸ਼, ਦੁਬਿੰਦੀ ਡੈਸ਼ ਤੇ ਜੋੜਨੀ। ਮਤਲਬ ਕਿ ਇਹ 13 ਟਾਈਪ ਦੇ ਕੀ ਆ ਸਾਡੇ ਸਰ ਜੀ ਵਿਸ਼ਰਾਮ ਚਿੰਨ੍ਹ ਹਨ। ਇਹ ਯਾਦ ਰੱਖਣਾ। ਤੇ ਕਿਹੜੇ ਕਿਹੜੇ ਹਨ, ਬਸ ਇੱਥੋਂ ਕੀ ਆ ਤੁਸੀਂ ਲੈ ਕੇ ਚੱਲਣੇ ਹਨ ਜੋ ਨਾਮ ਤੁਹਾਨੂੰ ਮੈਂ ਦੱਸੇ ਹਨ ਦੋਸਤੋ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਅੱਗੇ, ਜੋ ਕਿ ਇਹਨਾਂ ਦੀ ਐਕਸਪਲੇਨੇਸ਼ਨ ਦਿੱਤੀ ਹੈ, ਵਿਦ ਐਗਜ਼ਾਮਪਲ ਕਰਾਂਗੇ ਦੋਸਤੋ। ਸਭ ਤੋਂ ਪਹਿਲਾਂ ਹੈ ਡੰਡੀ, ਜਿਸ ਨੂੰ ਪੂਰਨ ਵਿਰਾਮ ਕਹਿੰਦੇ ਹਾਂ, ਪੂਰਨ ਵਿਰਾਮ ਕਹਿੰਦੇ ਹਾਂ ਅਸੀਂ, ਇਹ ਵੀ ਨਾਲ ਲੈ ਕੇ ਚੱਲਣਾ ਹੈ। ਇਹ ਪੂਰਨ ਵਿਸ਼ਰਾਮ ਜਾਂ ਠਹਿਰਾਅ ਦਾ ਚਿੰਨ੍ਹ ਹੈ। ਤਾਂ ਇਹ ਵੀ ਦੋਸਤੋ ਯਾਦ ਰੱਖਣਾ ਹੈ, ਵੈਰੀ ਵੈਰੀ ਇੰਪੋਰਟੈਂਟ ਲਾਈਨ। ਅੱਗੇ ਕਹਿੰਦਾ ਹੈ ਇਹ ਸਧਾਰਨ ਵਾਕ ਦੇ ਅੰਤ ਵਿੱਚ ਲਾਇਆ ਜਾਂਦਾ ਹੈ। ਹੁਣ ਕੁਐਸਚਨ ਬਣ ਕੇ ਆਵੇਗਾ ਕਿ ਪੂਰਨ ਵਿਰਾਮ, ਪੂਰਨ ਵਿਸ਼ਰਾਮ ਕਿੱਥੇ ਲਗਾਇਆ ਜਾਂਦਾ ਹੈ? ਸਧਾਰਨ ਵਾਕ ਦੇ ਅੰਤ ਵਿੱਚ ਲਗਾਇਆ ਜਾਂਦਾ ਹੈ। ਨੈਕਸਟ ਕਹਿੰਦਾ ਹੈ ਪ੍ਰਸ਼ਨਵਾਚਕ ਜਾਂ ਵਿਸਮੈਵਾਚਕ ਵਾਕ ਨੂੰ ਛੱਡ ਕੇ ਹਰ ਪ੍ਰਕਾਰ ਦੇ ਵਾਕ ਦੇ ਅੰਤ ਵਿੱਚ ਡੰਡੀ ਲੱਗਦੀ ਹੈ। ਕਿਹੜੇ ਕਿਹੜੇ ਸਰ ਜੀ? ਪ੍ਰਸ਼ਨਵਾਚਕ ਤੇ ਵਿਸਮੈਵਾਚਕ, ਕਿਉਂਕਿ ਉੱਥੇ ਤਾਂ ਆ ਲੱਗ ਜਾਵੇ ਕੁਐਸਚਨ ਮਾਰਕ ਲੱਗ, ਇੱਥੇ ਕਿਹੜਾ ਸਿੰਬਲ ਲੱਗ ਜਾਵੇਗਾ? ਇਹ ਲੱਗ ਜਾਵੇਗੀ, ਪੁੱਠੀ ਆਈ ਲੱਗ ਜਾਵੇਗੀ। ਮਤਲਬ ਕਿ ਇਹਨਾਂ ਦੋਨਾਂ ਨੂੰ ਛੱਡ ਕੇ ਬਾਕੀ ਸਾਰਿਆਂ ਵਿੱਚ ਡੰਡੀ ਦੀ ਵਰਤੋਂ ਹੁੰਦੀ ਹੈ। ਵੈਰੀ ਵੈਰੀ ਇੰਪੋਰਟੈਂਟ ਲਾਈਨ ਸੀ ਦੋਸਤੋ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਯਾਦ ਰੱਖਣਾ ਹੈ, ਆਪਦੇ ਮਸਤਕ ਵਿੱਚ ਪਾ ਕੇ ਇਹ ਲਾਈਨ ਰੱਖਣੀ ਹੈ। ਜਿਸ ਤਰ੍ਹਾਂ ਕਿ ਐਗਜ਼ਾਮਪਲ ਦੇਖ ਲਈਏ ਦੋਸਤੋ, ਸਧਾਰਨ ਵਾਕ ਕਹਿੰਦਾ ਹਰਜੀਤ ਸਕੂਲ ਜਾ ਰਿਹਾ ਹੈ। ਇਹ ਕੀ ਹੈ? ਇੱਥੇ ਡੰਡੀ ਲੱਗੀ ਹੈ ਤਾਂ ਪੂਰਨ ਵਿਰਾਮ ਲੱਗਿਆ ਹੈ, ਸਹੀ ਹੈ। ਮੈਂ ਅਨੀਤਾ ਬਾਰੇ ਜਾਣਨਾ ਚਾਹੁੰਦੀ ਸੀ ਕਿ ਉਹ ਕਿੱਥੇ ਹੈ, ਤਾਂ ਸਧਾਰਨ ਵਾਕ ਹੈ, ਤਾਂ ਇਹ ਵੀ ਸਹੀ ਹੈ। ਦੋਸਤੋ, ਪੇਪਰ ਦੇ ਵਿੱਚ ਕੁਐਸਚਨ ਇਸ ਤਰ੍ਹਾਂ ਪੁੱਛਿਆ ਜਾਂਦਾ ਹੈ ਕਿ ਇਸ ਤਰ੍ਹਾਂ ਲਾਈਨ ਪਾ ਦਿੱਤੀ ਜਾਂਦੀ ਤੇ ਤੁਸੀਂ ਪਛਾਣਨਾ ਹੁੰਦਾ ਹੈ ਕਿ ਵਿਸ਼ਰਾਮ ਚਿੰਨ੍ਹ ਕਿੱਥੇ ਸਹੀ ਲੱਗਿਆ ਹੈ, ਤੁਸੀਂ ਇਹੀ ਦੇਖਣਾ ਹੁੰਦਾ ਹੈ। ਤਾਂ ਇਸ ਕਰਕੇ ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ। ਨੈਕਸਟ ਹੈ ਦੋਸਤੋ ਕੋਮਾ ਜਾਂ ਅਲਪ ਵਿਰਾਮ। ਕੋਮਾ ਕਹਿੰਦਾ ਹੈ ਕੋਮੇ ਦੀ ਵਰਤੋਂ ਵਾਕ ਵਿੱਚ ਥੋੜ੍ਹਾ ਜਿਹਾ ਠਹਿਰਾਅ ਕਰਨ ਲਈ ਕੀਤੀ ਜਾਂਦੀ ਹੈ। ਕੋਮਾ ਦੀ ਵਰਤੋਂ ਕੁਝ ਵਸਤੂਆਂ ਨੂੰ ਨਿਖੇੜਨ ਲਈ ਵੀ ਕੀਤੀ ਜਾਂਦੀ ਹੈ। ਦੇਖੋ, ਜਦੋਂ ਕਹਿੰਦਾ ਹੈ ਰਾਮ, ਜਦੋਂ ਕਹਿ ਦਿੱਤਾ ਰਾਮ ਅਤੇ ਸ਼ਾਮ, ਰਾਮ ਅਤੇ ਸ਼ਾਮ ਇੱਧਰ ਆਓ, ਇੱਧਰ ਆਓ, ਮਤਲਬ ਕੀ ਹੈ? ਡੰਡੀ ਲਾ ਦਿੱਤੀ, ਇੱਕ ਬਣ ਗਿਆ। ਰਾਮ ਕੋਮਾ ਸ਼ਾਮ ਅਤੇ ਕੋਈ ਹੋਰ ਆ ਗਿਆ, ਤਾਂ ਉੱਥੇ ਕੀ ਹੈ? ਕੋਮਾ ਲੱਗ ਜਾਵੇ। ਅਲਪ ਵਿਰਾਮ ਮਤਲਬ ਕੀ ਹੈ? ਥੋੜ੍ਹਾ ਜਿਹਾ ਵਿਰਾਮ। ਰਾਮ, ਸ਼ਾਮ ਅਤੇ ਸੀਤਾ ਇੱਧਰ ਆਓ, ਜਿਸ ਤਰ੍ਹਾਂ ਉਹ ਵਾਕ ਬਣ ਗਿਆ। ਤਾਂ ਦੋਸਤੋ ਉੱਥੇ ਕੀ ਹੈ? ਕੋਮੇ ਦੀ ਵਰਤੋਂ ਹੁੰਦੀ ਹੈ। ਜਿਸ ਤਰ੍ਹਾਂ ਕਿ ਥੱਲੇ ਉਦਾਹਰਨ ਵਿੱਚ ਪਿਆ ਹੀ ਹੈ, ਅਮਿਤ, ਰਾਮ, ਸ਼ਾਮ ਅਤੇ ਸਮੀਰ ਪਿਕਨਿਕ ਮਨਾਉਣ ਗਏ, ਮਤਲਬ ਕੀ ਹੈ? ਇਹ ਵਾਕ ਬਣ ਗਿਆ। ਅਮਿਤ, ਜਦੋਂ ਅਮਿਤ ਬੋਲਿਆ ਤਾਂ ਥੋੜ੍ਹਾ ਜਿਹਾ ਵਿਰਾਮ ਲਵਾਂਗੇ, ਇਹ ਨਹੀਂ ਕਿ ਅਸੀਂ 15 ਮਿੰਟ ਚੁੱਪ ਕਰ ਗਏ, ਥੋੜ੍ਹਾ ਜਿਹਾ ਕੁਝ ਕੁ ਸੈਕਿੰਡ ਦਾ ਅਸੀਂ ਠਹਿਰਾਅ ਕਰਾਂਗੇ। ਅਮਿਤ, ਰਾਮ, ਸ਼ਾਮ ਅਤੇ ਸਮੀਰ ਸਿੱਧਾ ਬੋਲਾਂਗੇ, ਅਤੇ ਜਦੋਂ ਆ ਗਿਆ ਤਾਂ ਤੇਜ਼ ਬੋਲ ਦੇਵਾਂਗੇ। ਤਾਂ ਦੋਸਤੋ ਕੋਮਾ ਇੱਥੇ ਲੱਗਿਆ। ਦੂਜਾ ਇੱਥੇ ਕਹਿ ਦਿੱਤਾ ਕਿਤਾਬ, ਪੈਨ, ਕਾਪੀ ਅਤੇ ਬੈਗ, ਤਾਂ ਦੂਜਾ ਕੀ ਆ? ਇਹ ਆ ਗਿਆ। ਇੱਥੇ ਕੀ ਯੂਜ਼ ਹੋਇਆ ਹੈ? ਕੋਮਾ ਯੂਜ਼ ਹੋਇਆ। ਬਸ ਪੇਪਰ ਦੇ ਵਿੱਚ ਦੋਸਤੋ ਇਸੇ ਤਰ੍ਹਾਂ ਆਵੇਗਾ ਤੇ ਤੁਸੀਂ ਪਹਿਚਾਣ ਕਰਨੀ ਹੋਵੇਗੀ ਕਿ ਸਹੀ ਲੱਗਿਆ ਹੈ ਜਾਂ ਗਲਤ ਲੱਗਿਆ ਹੈ। ਕੁਐਸਚਨ ਇਹੀ ਪੁੱਛੇਗਾ ਕਿ ਇਹਨਾਂ ਵਿੱਚੋਂ ਸਹੀ ਵਿਸ਼ਰਾਮ ਚਿੰਨ੍ਹ ਕਿੱਥੇ ਵਰਤੇ ਗਏ ਹਨ। ਨੈਕਸਟ ਕਹਿੰਦਾ ਹੈ ਜੀ ਪ੍ਰਸ਼ਨ ਚਿੰਨ੍ਹ। ਪ੍ਰਸ਼ਨ ਚਿੰਨ੍ਹ ਕਹਿੰਦਾ ਹੈ, ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ, ਜਿਸ ਵਾਕ ਵਿੱਚ ਕੋਈ ਵੀ ਕੀ ਹੈ ਪ੍ਰਸ਼ਨ ਪੁੱਛਿਆ ਜਾਂਦਾ ਹੈ, ਕੁਐਸਚਨ ਪੁੱਟ ਕੀਤਾ ਜਾਂਦਾ ਹੈ, ਉਸ ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਲਾਇਆ ਜਾਂਦਾ ਹੈ। ਜਿਸ ਤਰ੍ਹਾਂ ਕਹਿੰਦਾ ਹੈ ਕਿ ਜਿਸ ਤਰ੍ਹਾਂ ਹੈ, ਸਕੂਲੋਂ ਛੁੱਟੀ ਕਦੋਂ ਹੁੰਦੀ ਹੈ? ਤਾਂ ਕੁਐਸਚਨ ਮਾਰਕ ਆ ਗਿਆ। ਤੂੰ ਕਿੱਥੇ ਜਾ ਰਿਹਾ ਹੈ? ਤਾਂ ਇਹ ਵੀ ਕੁਐਸਚਨ। ਬਟ ਇੱਥੇ ਕੀ ਹੈ? ਡੰਡੀ ਜਾਂ ਕੁਐਸਚਨ ਮਾਰਕ, ਸੌਰੀ, ਇੱਥੇ ਕੀ ਹੈ? ਕੁਐਸਚਨ ਮਾਰਕ ਲੱਗਾ, ਮਤਲਬ ਕੀ ਹੈ? ਡੰਡੀ ਦੀ ਵਰਤੋਂ ਕੀ ਹੈ ਇੱਥੇ ਨਹੀਂ ਹੋਣੀ ਦੋਸਤੋ। ਤਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਹੈ। ਡੰਡੀ ਦੀ ਸਰ ਜੀ ਇੱਥੇ ਕੀ ਹੈ ਵਰਤੋਂ ਕੀ ਹੈ ਬਿਲਕੁਲ ਨਹੀਂ ਹੁੰਦੀ। ਇੱਕ ਕੀ ਅਸੀਂ ਪਿੱਛੇ ਪੜ੍ਹਿਆ ਸੀ, ਵਿਸਮਿਕ ਚਿੰਨ੍ਹ ਹੈ, ਉੱਥੇ ਵੀ ਵਰਤੋਂ ਬਿਲਕੁਲ ਨਹੀਂ ਹੁੰਦੀ। ਨੈਕਸਟ ਕਹਿੰਦਾ ਹੈ ਬਿੰਦੀ ਕੋਮਾ। ਤਾਂ ਬਿੰਦੀ ਕੋਮਾ ਦੇਖੋ, ਇਸ ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ। ਮਤਲਬ ਕਿ ਕਿਸ ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ? ਤਾਂ ਆਪਸ਼ਨਾਂ ਦੇ ਵਿੱਚ ਦੇਖਣਾ ਚੰਗੀ ਤਰ੍ਹਾਂ ਨਾਲ, ਇਹ ਕੁਐਸਚਨ ਉੱਥੇ ਇਸੇ ਤਰ੍ਹਾਂ ਬਣ ਕੇ ਆਵੇਗਾ ਕਿ ਕਿਸ ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ, ਤਾਂ ਉਹ ਹੈ ਸਰ ਜੀ ਬਿੰਦੀ ਕੋਮੇ ਦੀ, ਕਿਉਂਕਿ ਜਦੋਂ ਅਸੀਂ ਡੇਲੀ ਰੂਟੀਨ 'ਚ ਬੋਲਦੇ ਹਾਂ ਤਾਂ ਅਸੀਂ ਇਸ ਦੀ ਵਰਤੋਂ ਬਹੁਤ ਹੀ ਘੱਟ ਕਰਦੇ ਹਾਂ। ਵਾਕ ਵਿੱਚ ਜਦੋਂ ਕੋਮਾ ਨਾਲੋਂ ਵੱਧ ਅਤੇ ਡੰਡੀ ਨਾਲੋਂ ਘੱਟ ਵਿਰਾਮ ਜਾਂ ਵਿਸ਼ਰਾਮ ਦੇਣਾ ਹੋਵੇ ਤਾਂ ਬਿੰਦੀ ਕੋਮੇ ਦੀ ਵਰਤੋਂ ਹੁੰਦੀ ਹੈ। ਜਦੋਂ ਕੋਮੇ ਨਾਲੋਂ ਕੀ ਹੈ ਵੱਧ ਹੈ ਬਟ ਡੰਡੀ ਨਾਲੋਂ ਕੀ ਹੈ ਘੱਟ ਹੈ, ਤਾਂ ਉਦੋਂ ਕਿਹਦੀ ਵਰਤੋਂ ਹੁੰਦੀ ਹੈ ਫਿਰ? ਬਿੰਦੀ ਕੋਮੇ ਦੀ ਵਰਤੋਂ ਹੁੰਦੀ ਹੈ। ਦੋਸਤੋ, ਇਹ ਲਾਈਨ ਯਾਦ ਰੱਖਣੀ ਹੈ ਤੁਸੀਂ ਕਿ ਜਦੋਂ ਕੋਮੇ ਨਾਲੋਂ ਵੱਧ ਅਤੇ ਡੰਡੀ ਨਾਲੋਂ ਘੱਟ ਵਿਰਾਮ ਦੇਣਾ ਹੋਵੇ ਤਾਂ ਉਦੋਂ ਕਿਸ ਦੀ ਵਰਤੋਂ ਹੁੰਦੀ ਹੈ? ਬਿੰਦੀ ਕੋਮੇ ਦੀ ਵਰਤੋਂ ਹੁੰਦੀ ਹੈ। ਉਦਾਹਰਨ ਦੇਖ ਲੈਂਦੇ ਹਾਂ ਦੋਸਤੋ। ਕਹਿੰਦਾ ਹੈ ਜਿਸ ਤਰ੍ਹਾਂ ਕਿਹਾ, ਤੁਹਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈ ਤਾਂ ਹੀ ਤੁਸੀਂ ਪਾਸ ਹੋ ਸਕੋਗੇ। ਤਾਂ ਇੱਥੇ ਕੀ ਹੈ ਇਸ ਦੀ ਵਰਤੋਂ ਹੋਈ ਹੈ। ਮਤਲਬ ਕੀ ਹੈ? ਕੋਮੇ ਤੋਂ ਵੱਧ ਅਤੇ ਡੰਡੀ ਨਾਲੋਂ ਘੱਟ ਅਸੀਂ ਰੁਕੇ ਹਾਂ, ਕਿਉਂਕਿ ਵਾਕ ਪੂਰਾ ਹੋ ਗਿਆ ਤਾਂ ਡੰਡੀ ਲੱਗ ਜਾਂਦੀ ਤਾਂ ਪੂਰਾ ਹੀ ਰੁਕੇ, ਬਟ ਨਾਲ ਦੇ ਨਾਲ ਕੀ ਹੈ ਤਾਂ ਹੀ ਪਾਸ ਹੋ ਸਕੋਗੇ, ਉਹੀ ਵਾਕ ਚੱਲ ਰਿਹਾ ਹੈ। ਇਸ ਕਰਕੇ ਕੀ ਹੈ ਅਸੀਂ ਇਹ ਸਿੰਬਲ ਯੂਜ਼ ਕਰ ਲਿਆ। ਬਸ ਇਹ ਯਾਦ ਰੱਖਣਾ ਹੈ ਕਿ ਜਦੋਂ ਡੰਡੀ ਦੀ ਵਰਤੋਂ ਤੋਂ ਪਹਿਲਾਂ ਅਸੀਂ ਕੋਈ ਚਿੰਨ੍ਹ ਲਾਉਣਾ ਹੈ ਤਾਂ ਇਹ ਲਾਉਣਾ ਹੈ ਅਤੇ ਕੋਮੇ ਤੋਂ ਥੋੜ੍ਹਾ ਜਿਹਾ ਵੱਧ ਹੋਵੇਗਾ। ਦੋਸਤੋ, ਨੈਕਸਟ ਐਗਜ਼ਾਮਪਲ ਹੈ, ਕਹਿੰਦਾ ਹੈ ਮੈਂ ਸਕੂਲ ਚੱਲਿਆ ਹਾਂ, ਤੁਸੀਂ ਵੀ ਜਲਦੀ ਆ ਜਾਣਾ। ਤਾਂ ਇੱਥੇ ਵੀ ਇਹੀ ਲੱਗਿਆ ਹੈ। ਤਾਂ ਇਹ ਦੋਨੇ ਐਗਜ਼ਾਮਪਲਾਂ ਸਨ ਬਿੰਦੀ ਕੋਮੇ ਦੀਆਂ। ਦੋਸਤੋ, ਅਸੀਂ ਕੀਤਾ ਹੈ ਡੰਡੀ ਕੀਤਾ ਹੈ, ਕੋਮਾ ਕੀਤਾ ਹੈ, ਜਾਂ ਬਿੰਦੀ ਕੋਮਾ ਕੀਤਾ ਹੈ ਅਤੇ ਇੱਕ ਕੁਐਸਚਨ ਮਾਰਕ ਕੀਤਾ ਹੈ। ਤਾਂ ਇਹ ਚਾਰੇ ਪੇਪਰ ਦੇ ਵਿੱਚ ਕਿਸ ਤਰ੍ਹਾਂ ਪੁੱਛੇ ਜਾਣਗੇ, ਇਹ ਵੀ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਿਆ ਹੈ ਕਿ ਕਿਹੜੇ-ਕਿਹੜੇ ਪੁੱਛੇ ਜਾ ਸਕਦੇ ਹਨ।
ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ ਅਤੇ ਕਮੈਂਟ ਕਰਕੇ ਆਪਦੇ ਵਿਊਜ਼ ਦੇਣਾ ਕਿ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।